ਆ ਸਾਡੇ ਭਾਊ ਦੇ ਕੰਮ ਵੇਖ ਲਓ, ਕੂਲਰ ਭਰਨ ਲੱਗਿਆ ਸੀਗਾ ਤੇ ਸਾਰਾ ਕਮਰਾ ਹੀ ਭਰ ਦਿੱਤਾ ਪਾਣੀ ਨਾਲ ਇਹਨੇ। ਭਾਊ, ਆ ਕੀ ਕੀਤਾ? ਸਾਰਾ ਕਮਰਾ ਭਰਤਾ ਪਾਣੀ ਨਾਲ, ਵਿੱਚ ਹੀ ਪੋਚੇ ਤੇਰੇ ਫਿਰਦੇ ਆਏ। ਓ ਰੱਬਾ, ਆ ਦੇਖ ਲਓ ਛੁੱਟੀਆਂ 'ਚ ਜਵਾਕਾਂ ਦੇ ਕੰਮ। ਇਹ ਕੀ ਕੀਤਾ?
ਇਹ ਕੂਲਰ ਭਰਿਆ ਸੀਗਾ।
ਕੂਲਰ ਭਰਿਆ ਸੀ ਤੇ ਕੂਲਰ ਭਰਨ ਨੂੰ ਕਿਹਾ ਸੀ ਤੈਨੂੰ, ਪਾਣੀ ਨਾਲ ਕਮਰਾ ਭਰਨ ਨੂੰ ਤਾਂ ਨਹੀਂ ਕਿਹਾ ਸੀਗਾ ਵੀ ਤੂੰ ਕਮਰਾ ਵੀ ਭਰ ਦੇ। ਤੂੰ ਕਿਹਾ ਰਾਤ ਦਾ ਵੀ ਪਾਣੀ ਹੁਣੇ ਲਪਾ ਦਿਆਂ ਹਨਾ ਵਿੱਚ। ਵੇਖ ਲਓ, ਲੱਗਿਆ ਪਿਆ ਕੱਢਣ ਪਾਣੀ, ਇੰਨਾ ਇੰਨਾ ਭਰ ਦਿੱਤਾ ਪਾਣੀ ਇਹਨੇ। ਕਮਲਾ ਕਿਸੇ ਥਾਂ ਦਾ, ਵੇਖ ਲੈ। ਭਾਊ, ਇਹ ਤੇਰਾ ਕੰਮ ਠੀਕ ਨਹੀਂ ਹੈਗਾ, ਤੂੰ ਤਾਂ ਸਾਰੀ ਟੈਂਕੀ ਇੱਥੇ ਡੋਲਤੀ ਅੱਜ ਪਾਣੀ ਦੀ। ਫਿਰ ਤਾਂ ਟੈਂਕੀ ਭਰਨ ਤੁਰ ਜੀਂ, ਚੰਗਾ।
ਹੈਂ। ਛੁੱਟੀਆਂ ਦਾ ਕੰਮ ਤਾਂ ਸਾਡਾ ਇਹੀ ਆ।
ਛੁੱਟੀਆਂ ਦਾ ਇਹ ਕੰਮ ਹੈ ਤੁਹਾਡਾ? ਇਹ ਛੁੱਟੀਆਂ ਦਾ ਕੰਮ ਹੈ? ਹੁਣ ਇਹ ਕੱਢੇਗਾ ਕਿਵੇਂ, ਮੈਨੂੰ ਇਹ ਦੱਸ ਤੂੰ।
ਕੀ?
ਪਾਣੀ, ਹੋਰ ਕੀ।
ਮੈਂ ਕੱਢ ਦੂੰ।
ਪਾਣੀ ਪਾਣੀ ਕਰਤਾ ਸਾਰੇ ਘਰ ਦੇ ਵਿੱਚ ਇਹਨੇ।
ਟੈਂਕੀ ਵੀ ਅੱਜ ਮਸਾਂ ਭਰੀ ਸੀਗੀ।
ਟੈਂਕੀ ਵੀ ਤੂੰ ਮਸਾਂ ਭਰੀ ਤੇ ਫਿਰ ਪਾਣੀ ਸਾਰਾ ਵੇਖ ਲਾ, ਪਾਣੀ ਪਾਣੀ ਕਰਤਾ ਸਾਰੇ ਘਰ ਦੇ ਵਿੱਚ, ਬਦਤਮੀਜ਼।
ਘੰਟਾ ਹੋ ਗਿਆ ਲੱਗੇ ਨੂੰ ਇਹਨੂੰ।
ਘੰਟਾ ਇੱਕ।
ਹੋਰ।
ਬੇਸੁਰਤਾ।
ਸਰਬੀ।